ਇਹੀ ਸਾਂਝੀਵਾਲਤਾ ਤੇ ਉਹਨਾਂ ਨੂੰ ਚੁੱਭਦੀ ਹੈ, ਇਹੀ ਸਾਂਝੀਵਾਲਤਾ ਤੇ ਉਹਨਾਂ ਨੂੰ ਭਾਉਂਦੀ ਨਹੀਂ। ਜੇ ਗੁਰੂ ਸਾਹਿਬ ਜੀ ਇੰਨਾ ਵੱਡਾ ਵਿਸ਼ਾਲ ਸਿਧਾਂਤ ਸੰਸਾਰ ਦੇ ਸਾਹਮਣੇ ਨਾ ਰੱਖਦੇ ਤੇ ਕਦੇ ਉਹਨਾਂ ਨੂੰ ਤੱਤੀਆਂ ਤਵੀਆਂ ਤੇ ਨਾ ਬੈਠਣਾ ਪੈਂਦਾ, ਚਾਂਦਨੀ ਚੌਂਕ ਵਿੱਚ ਚੌਂਕੜੇ ਨਾ ਲਾਉਣੇ ਪੈਂਦੇ, ਦੇਗਾਂ ਵਿੱਚ ਉਬਾਲੇ ਨਾ ਖਾਣੇ ਪੈਂਦੇ। ਤੁਸੀਂ ਜਿਹੜੀਆਂ ਚੀਜ਼ਾਂ ਨੂੰ ਆਪਣੀਆਂ ਪ੍ਰਾਪਤੀਆਂ ਮੰਨਦੇ ਹੋ, ਉਹ ਉਹਨਾਂ ਚੀਜ਼ਾਂ ਨੂੰ ਵਰਤ ਕੇ ਤੁਹਾਡੇ ਨਾਲ ਦੁਸ਼ਮਣੀ ਕੱਢਦੇ ਆ। ਸੋ ਇਹਨਾਂ ਗੱਲਾਂ ਨੂੰ ਵਿਚਾਰ ਦਾ ਵਿਸ਼ਾ ਜਾਣ ਕੇ ਵਿਚਾਰਨ ਦੀ ਲੋੜ ਹੈ ਗੰਭੀਰਤਾ ਦੇ ਨਾਲ। ਸੋ ਸਮਾਂ ਮੈਨੂੰ ਲੱਗਦਾ ਜ਼ਿਆਦਾ ਲੈ ਗਿਆ, ਮੈਂ ਖਿਮਾ ਦਾ ਜਾਚਕ ਹਾਂ। ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਿੰਘ ਸਾਹਿਬ ਭਾਈ ਹਰਦੀਪ ਸਿੰਘ ਜੀ ਭੈਂਠਲ ਤੋਂ, ਜਿਨ੍ਹਾਂ ਨੇ ਬਹੁਤ ਵਧੀਆ ਵਿਚਾਰ ਰੱਖੇ ਨੇ। ਜ਼ਰੂਰ ਅਸੀਂ ਇਹਨਾਂ ਦੇ ਵਿਚਾਰਾਂ ਨੂੰ ਅਮਲ 'ਚ ਲਿਆਵਾਂਗੇ ਤੇ ਅੱਗੇ ਜੋ ਬੁਲਾਰੇ ਬੋਲਣਗੇ ਉਹਨਾਂ ਵਾਸਤੇ ਵੀ ਇੱਕ ਛੋਟਾ ਕਾਗਜ਼ ਲਿਖਿਆ ਜਾਊਗਾ ਕਿਸੇ ਦੇ ਬੋਲਣ ਦਾ। ਸੋ ਬਹੁਤ ਵਧੀਆ ਸੁਝਾਅ, ਸਟੇਜ ਤੋਂ ਹੀ ਲੋਕਾਂ ਤੇ ਛਾਪ ਜਾਣੀ ਆ। ਜਿੰਨੇ ਵੀ ਅਸੀਂ ਵੱਧ ਤੋਂ ਵੱਧ ਜਿੰਨਾ ਸਾਡਾ ਜ਼ੋਰ ਲੱਗਿਆ, ਅਸੀਂ ਇਹ ਸੁਝਾਵਾਂ ਨੂੰ ਜ਼ਰੂਰ ਲਾਗੂ ਕਰਾਂਗੇ। ਤੇ ਜਿਹੜੇ ਵੀ ਸੰਗਤ ਲੰਗਰ ਦੇ ਪਿੱਛੇ ਚਲੇ ਗਈ ਆ, ਲੰਗਰ ਛਕ ਕੇ ਪੰਡਾਲ ਚ ਆਈ ਜਾਓ। ਬਾਬਾ ਜਗਜੀਤ ਸਿੰਘ ਜੀ ਅੰਮ੍ਰਿਤਸਰ ਤੋਂ ਜਿਹੜੇ ਪਹਿਲੇ ਦਿਨ ਤੋਂ ਇਸ ਮੋਰਚੇ ਵਿੱਚ ਰੋਜ਼ ਲੰਗਰਾਂ ਦੀ ਸੇਵਾ ਕਰਦੇ ਆ, ਸੰਗਤ ਨੂੰ ਭੋਜਨ ਕਰਾਉਣ ਬਾਬਾ ਜਗਜੀਤ ਸਿੰਘ ਜੀ
ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਦੋ ਮਹੀਨਿਆਂ ਤੋਂ ਟਾਵਰ ਉੱਤੇ ਬੈਠੇ ਸਿੰਘ ਸਾਹਿਬ ਭਾਈ ਗੁਰਜੀਤ ਸਿੰਘ ਜੀ, ਸਾਧ ਸੰਗਤ ਜੀ, ਉਹਨਾਂ ਦਾ ਸਾਥ ਦੇਣ ਲਈ ਤੇ ਆਪਣੇ ਫਰਜ਼ ਨੂੰ ਨਿਭਾਉਣ ਵਾਸਤੇ ਆਪਾਂ ਅੱਜ ਜੁੜੇ ਹਾਂ। ਤੇ ਸੰਗਤ ਜੀ, ਸਿੱਖ ਦੇ ਵਾਸਤੇ ਸੁਣਿਓ ਧਿਆਨ ਨਾਲ, ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਹੁੰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਥਾਂ ਸਾਡੇ ਲਈ ਸਿਰਮੌਰ ਹੋਇਆ ਕਰਦੀ ਹੈ। ਇਹ ਗੱਲ ਜਿਹੜੀ ਹੈ, ਇਹ ਕੋਈ ਸਿੱਖਾਂ ਤੋਂ ਨਹੀਂ, ਬਲਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਉਹਨਾਂ ਦੇ ਇਤਿਹਾਸ ਵਿੱਚੋਂ ਵੀ ਇਹ ਝਲਕ ਮਿਲਦੀ ਹੈ ਕਿ ਗੁਰਬਾਣੀ ਦੇ ਤੁਲ ਸਾਧ ਸੰਗਤ ਜੀ ਕਿਸੇ ਗੱਲ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕੀਤੀ ਤੇ ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਮੰਜੀ ਸਾਹਿਬ ਦੇ ਉੱਤੇ ਬੈਠਣਾ ਬੰਦ ਕਰ ਦਿੱਤਾ ਸੀ। ਜਿੱਥੇ ਮਹਾਰਾਜ ਦਾ ਸੁਖਾਸਣ ਹੁੰਦਾ ਸੀ, ਸੱਚੇ ਪਾਤਸ਼ਾਹ ਉਸ ਪਲੰਘੇ ਦੇ ਹੇਠਾਂ ਸੋਇਆ ਕਰਦੇ ਸੀ। ਗੁਰਬਾਣੀ ਦਾ ਸਤਿਕਾਰ ਅਦਬ ਸਾਡੇ ਸਾਧ ਸੰਗਤ ਜੀ ਵਾਸਤੇ ਇੰਨਾ ਉੱਚਾ ਹੈ ਕਿ ਗੁਰੂ ਕਾਲ ਦੇ ਵਿੱਚ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬੱਚੇ ਨੇ, ਉਹਨਾਂ ਦੇ ਬੇਟੇ ਨੇ ਰਾਮ ਰਾਏ ਨੇ ਇੱਕ ਸ਼ਬਦ ਬਦਲਿਆ ਸੀ, ਜਿੱਥੇ ਕਿ ਉਹਨਾਂ ਦੇ ਗਲ ਦੇ ਉੱਤੇ ਤਲਵਾਰ ਲਟਕਦੀ ਸੀ ਔਰੰਗਜ਼ੇਬ ਦੀ। ਉਹਨੇ ਕਿਹਾ ਸੀ ਮਿੱਟੀ ਮੁਸਲਮਾਨ ਕੀ ਕਹਿਣ ਦੀ ਬਜਾਏ ਮਿੱਟੀ ਬੇਈਮਾਨ ਕੀ ਕਿਹਾ ਸੀ। ਤੇ ਗੁਰੂ ਪਾਤਸ਼ਾਹ ਨੇ ਸਾਧ ਸੰਗਤ ਜੀ ਸਦਾ ਵਾਸਤੇ ਉਹਨੂੰ ਗੁਰੂ ਘਰ ਦੇ ਵਿੱਚੋਂ ਬੇਦਖਲ ਕਰ ਦਿੱਤਾ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਆਪ ਕਹਿੰਦੇ ਨੇ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਇਸ ਕਰਕੇ ਗੁਰਬਾਣੀ ਦਾ ਅਦਬ ਸਤਿਕਾਰ ਸਾਡੇ ਵਾਸਤੇ ਸਾਧ ਸੰਗਤ ਜੀ ਸਭ ਤੋਂ ਪ੍ਰਮੁੱਖ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਥਾਂ ਕੋਈ ਨਹੀਂ ਲੈ ਸਕਦਾ। ਪਰ ਧਿਆਨ ਨਾਲ ਸੁਣਿਓ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੀ ਸਾਡੀ ਤਾਕਤ ਨੇ। ਇਤਿਹਾਸ ਦੇ ਹਵਾਲਿਆਂ ਚੋਂ ਸੁਣਿਓ, ਜਦੋਂ ਨਾਦਰ ਸ਼ਾਹ ਨੱਬੇ ਲੱਖ ਰੁਪਈਆ ਲੁੱਟ ਕੇ ਸਾਧ ਸੰਗਤ ਜੀ ਦਿੱਲੀ ਵਿੱਚੋਂ ਵਾਪਸ ਆਇਆ, ਪਾਣੀਪਤ ਲੰਘਿਆ, ਕਰਨਾਲ ਲੰਘਿਆ, ਅੰਬਾਲਾ ਲੰਘਿਆ, ਉਹਨੂੰ ਕਿਸੇ ਨੇ ਨਹੀਂ ਘੇਰਿਆ। ਉਹਨੂੰ ਸਤਲੁਜ ਦੇ ਕਿਨਾਰੇ ਦੇ ਉੱਤੇ ਆ ਕੇ ਗੁਰੂ ਦੇ ਸਿੰਘਾਂ ਨੇ ਘੇਰਿਆ। ਤਕਰੀਬਨ ਬਾਈ ਸੌ ਬੱਚੀ ਛੁਡਾਈ। ਜਦੋਂ ਉਹ ਜਾਨ ਬਚਾਉਂਦਾ ਲਾਹੌਰ ਪਹੁੰਚਿਆ ਤੇ ਉੱਥੇ ਲਾਹੌਰ ਦਾ ਜਿਹੜਾ ਉਸ ਸਮੇਂ ਦਾ ਸੂਬੇਦਾਰ ਸੀ, ਉਹ ਸੀ ਜ਼ਕਰੀਆ ਖਾਨ। ਉਹ ਜ਼ਕਰੀਆ ਖਾਨ ਨੂੰ ਕਹਿੰਦਾ, ਮੈਂ ਦਿੱਲੀ ਤੋਂ ਚੱਲ ਕੇ ਆ ਗਿਆ, ਮੈਨੂੰ ਕਿਸੇ ਨੇ ਘੇਰਿਆ ਨਹੀਂ, ਇਹ ਲੋਕ ਕੌਣ ਨੇ? ਉਹ ਫਿਰ ਉੱਥੇ ਇੱਕ ਕਾਜੀ ਬੈਠਾ ਸੀ, ਉਹਨੇ ਦੱਸਿਆ ਵੀ ਇਹ ਗੁਰੂ ਦੇ ਸਿੰਘ ਨੇ ਜਿਨ੍ਹਾਂ ਨੇ ਤੈਨੂੰ ਘੇਰਿਆ। ਉਹਨੇ ਫਿਰ ਗੁਰੂ ਦੇ ਸਿੰਘਾਂ ਬਾਰੇ ਉਹਨਾਂ ਨੇ ਅੰਦਰਲੇ ਹਾਲਾਤ ਪੁੱਛੇ ਵੀ ਇਹ ਕੌਣ ਨੇ, ਕਿਵੇਂ ਬਣੇ ਨੇ, ਕੌਣ ਇਹਨਾਂ ਨੂੰ ਅਗਵਾਈ ਕਰਦਾ। ਬਹੁਤਾ ਸਮਾਂ ਨਹੀਂ ਪਿਆਰਿਓ, ਮੇਰੀ ਬੇਨਤੀ ਨੂੰ ਧਿਆਨ ਨਾਲ ਸੁਣਿਓ। ਉਹਨੇ ਦੋ ਗੱਲਾਂ ਕਹੀਆਂ ਸੀ। ਉਹ ਕਹਿੰਦਾ ਮੁਰਸ਼ਿਦ ਇਨਕਾ ਬਲੀ ਭਇਓ, ਇਨਕੋ ਆਵੇ ਹਯਾਤ ਦਿਓ। ਕਹਿੰਦਾ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਦਾ ਮੁਰਸ਼ਿਦ ਪੂਰਾ ਹੈ, ਤੇ ਮੁਰਸ਼ਿਦ ਕੌਣ ਹੈ? ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਉੱਥੋਂ ਇਹਨਾਂ ਨੂੰ ਤਾਕਤ ਮਿਲਦੀ ਹੈ। ਤੇ ਸੰਗਤ ਜੀ ਉਹਨੇ ਦੋ ਹੀ ਹੁਕਮ ਕੀਤੇ ਸੀ, ਜਿਹੜਾ ਦਰਬਾਰ ਸਾਹਿਬ ਹੈ ਉਹਨੂੰ ਪੂਰ ਦਿਓ, ਢਾਹ ਦਿਓ। ਤੇ ਸੰਗਤ ਜੀ ਅੱਜ ਜਿਹੜਾ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਹੈ ਉਹ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਤੋੜਨ ਤੇ ਹੈ। ਤੇ ਉਹਦੇ ਪਿੱਛੇ ਵਿਸ਼ੇ ਤਾਂ ਅਸੀਂ ਜਿੱਦਾਂ ਭਾਈ ਸਾਹਿਬ ਨੇ ਦੱਸਿਆ, ਬਹੁਤ ਵਧੀਆ ਗੱਲ ਹੈ, ਬਹੁਤ ਸਾਰੇ ਵਿਸ਼ੇ ਨੇ ਸਾਡੇ ਆਲੇ ਦੁਆਲੇ, ਕਿੰਨੇ ਆ ਪੋਸਟਰ ਲੱਗੇ ਪਏ ਨੇ, ਹੋਰ ਚੀਜ਼ਾਂ, ਇਹਨਾਂ ਤੋਂ ਅਸੀਂ ਜਿੰਨੇ ਮਰਜ਼ੀ ਵਿਸ਼ੇ ਛੇੜ ਲਈਏ, ਪਰ ਵਿਸ਼ਾ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਦਾ ਹੋਣਾ ਚਾਹੀਦਾ, ਕਿਉਂਕਿ ਇੱਕੋ ਮੁੱਦੇ ਦੇ ਉੱਤੇ ਲੜਾਈ ਲੜੀ ਜਾਏ ਤਾਂ ਤਾਕਤ ਜਿਹੜੀ ਹੈ ਉਹ ਇਕੱਠੀ ਰਹਿੰਦੀ ਹੈ। ਜਦੋਂ ਬਹੁਤ ਸਾਰੇ ਮੁੱਦਿਆਂ ਤੇ ਅਸੀਂ ਇੱਥੇ ਗੱਲ ਕਰਦੇ ਹਾਂ ਤਾਂ ਸਾਡਾ ਮਾਈਂਡ ਵੀ ਕਨਫਿਊਜ਼ ਹੁੰਦਾ ਹੈ ਤੇ ਸਾਡੀ ਸ਼ਕਤੀ ਵੀ ਖਿੰਡਦੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਆਨ ਨੇ, ਸਾਡੀ ਬਾਨ ਨੇ, ਸਾਡੀ ਸ਼ਾਨ ਨੇ। ਇਤਿਹਾਸ ਵਿੱਚ ਦੱਸਿਆ ਜਾਂਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਏਡਾ ਹੁੰਦਾ ਸੀ ਵੀ ਜਦੋਂ ਪਹਿਲਾਂ ਪਿੰਡਾਂ ਵਿੱਚ ਜਿੰਨਾ ਸਮਾਂ ਗੁਰਦੁਆਰਾ ਸਾਹਿਬ ਦਾ ਗੁੰਬਦ ਨਹੀਂ ਸੀ ਬਣਦਾ, ਓਨਾ ਸਮਾਂ ਗੁਰਦੁਆਰਾ ਲੋਕ ਚੁਬਾਰਾ ਨਹੀਂ ਸੀ ਆਪਣਾ ਪਾਉਂਦੇ ਹੁੰਦੇ। ਗੁਰੂ ਮਹਾਰਾਜ ਦਾ ਏਡਾ ਸਤਿਕਾਰ ਰੱਖਦੇ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਹੀ, ਮੇਰੀ ਬੇਨਤੀ ਨੂੰ ਸੁਣਿਓ ਤੁਸੀਂ ਧਿਆਨ ਨਾਲ, ਦੂਸਰੇ ਲੋਕਾਂ ਨੂੰ ਚੁੱਭਦਾ ਹੈ।
ਗੁਰੂ ਪਿਆਰ ਵਾਲੇ, ਮਾਫ ਕਰਨਾ, ਬਾਈਬਲ ਨੂੰ ਦੁਨੀਆ ਦੀਆਂ ਜਿੰਨੀਆਂ ਭਾਸ਼ਾਵਾਂ ਨੇ ਉਨੀਆਂ 'ਚ ਛਾਪਿਆ ਗਿਆ। ਉਹ ਲੋਕ ਕਹਿੰਦੇ ਨੇ ਬਾਈਬਲ ਨੂੰ ਪੜ੍ਹੋ, ਉਹ ਸਾਧ ਸੰਗਤ ਜੀ ਇਦਾਂ ਖਤਾਨਾਂ ਵਿੱਚ ਵੀ ਡੇਗ ਜਾਂਦੇ ਨੇ ਵੀ ਕੋਈ ਬੰਦਾ ਬੈਠਾ ਹੋਏਗਾ ਤੇ ਬਾਈਬਲ ਨੂੰ ਪੜ੍ਹ ਲਏਗਾ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਜੋ ਸਤਿਕਾਰ ਹੈ ਉਹ ਸਾਰੀ ਦੁਨੀਆ ਚੋਂ ਸਿੱਖ ਵਾਸਤੇ ਸਰਮੌਰ ਹੈ। ਇਸ ਕਰਕੇ ਸਾਧ ਸੰਗਤ ਜੀ, ਜੇ ਲੰਮੇ ਸਮੇਂ ਤੋਂ ਢਾਹ ਲਾਈ ਗਈ ਹੈ, ਉਹ ਸਾਡੇ ਅੰਦਰੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਭੈ ਕੱਢਣ ਵਾਸਤੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਤੇ ਇਸ ਕਰਕੇ ਅਸੀਂ ਬੜੀਆਂ ਲੜਾਈਆਂ ਲੜੀਆਂ, ਬੜੇ ਮੋਰਚੇ ਲੱਗੇ, ਉਹਨਾਂ ਦੀ ਲੜੀ ਨੂੰ ਅੱਗੇ ਤੋਰਦੇ ਭਾਈ ਗੁਰਜੀਤ ਸਿੰਘ ਜੀ ਸਾਧ ਸੰਗਤ ਜੀ ਬੈਠੇ ਨੇ ਪਿਛਲੇ ਤਕਰੀਬਨ ਦੋ ਮਹੀਨਿਆਂ ਤੋਂ। ਸਾਡੇ ਮਨ 'ਚ ਬੜੇ ਸਵਾਲ ਉੱਠਦੇ ਹੋਣਗੇ, ਪਿਛਲੇ ਮੋਰਚਿਆਂ ਬਾਰੇ ਵੀ ਉੱਠਦੇ ਹੋਣਗੇ ਬਹੁਤ ਸਾਰੇ ਸਵਾਲ ਸਾਧ ਸੰਗਤ ਜੀ, ਪਰ ਅਸੀਂ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਅੱਗੇ ਰੱਖ ਕੇ ਮੋਰਚੇ 'ਚ ਆਉਣਾ ਤੇ ਪੂਰੀ ਸੰਜੀਦਗੀ ਨਾਲ ਆਉਣਾ। ਆ ਵੇਖੋ, ਉਹ ਸੱਠ ਦਿਨਾਂ ਦਾ, ਤਕਰੀਬਨ ਸੱਠ ਦਿਨ ਹੋਣ ਚੱਲੇ ਨੇ ਉਹਨੂੰ। ਸਾਧ ਸੰਗਤ ਜੀ, ਉਹ ਚੱਜ ਨਾਲ ਰੋਟੀ ਨਹੀਂ ਖਾਂਦਾ, ਠੰਡ ਵਿੱਚ ਬੈਠਾ, ਤੇ ਮਾਫ ਕਰਿਓ ਮੈਨੂੰ ਗੁੱਸਾ ਨਾ ਕਰਿਓ ਸਾਧ ਸੰਗਤ ਜੀ, ਤਿੰਨ ਵਜੇ ਆ ਤੇ ਅਸੀਂ ਕਿੰਨਾ ਲੰਗਰ ਵਾਸਤੇ ਰੌਲਾ ਪਾਇਆ। ਮੈਂ ਕਹਿੰਦਾ ਛਕ ਲਓ ਲੰਗਰ, ਕੋਈ ਗੱਲ ਨਹੀਂ, ਛਕ ਲੈਣਾ ਚਾਹੀਦਾ, ਲੰਗਰ ਛਕਾਉਣ ਵਾਸਤੇ ਹੀ ਲਿਆਂਦਾ ਵਾ। ਪਰ ਅਨੁਸ਼ਾਸਨ ਜਿਹੜਾ ਹੈ ਆ ਇੱਥੇ ਉਹਨੇ ਅਸੀਂ ਨਹੀਂ, ਹਾਂ ਹਰ ਸੈਂਟਰ ਦੇ, ਪੰਜਾਬ ਦੇ ਜਿੰਨੀ ਇੱਥੇ ਏਜੰਸੀਆਂ ਦੇ ਸਾਧ ਸੰਗਤ ਜੀ ਮੁਲਾਜ਼ਮ ਖੜੇ ਆ, ਇੱਕ ਇੱਕ ਗੱਲ ਸਾਡੀ ਨੋਟ ਕਰਕੇ ਉੱਤੇ ਭੇਜਦੇ ਵੀ ਇਹ ਲੋਕ ਕਿੰਨੇ ਕੁ ਅਨੁਸ਼ਾਸਨ ਵਿੱਚ ਰਹਿੰਦੇ ਆ। ਤੇ ਇਸ ਕਰਕੇ ਮੈਂ ਸੁਝਾਈ ਦੇਣਾ ਚਾਹੁੰਦਾ ਤੇ ਇੱਕ ਬੇਨਤੀ ਕਰਨੀ ਚਾਹੁੰਦਾ, ਆਓ ਆਪਣੇ ਨਾਲ ਦੋ ਚਾਰ ਹੋਰ ਬੰਦੇ ਲੈ ਕੇ ਆਓ, ਜਿੰਨਾ ਹੋ ਸਕਦਾ ਹੈ ਇਹਦੇ ਵਿੱਚ ਆਪਣਾ ਯੋਗਦਾਨ ਪਾਓ। ਪਰ ਸਾਧ ਸੰਗਤ ਜੀ, ਅਸੀਂ ਇੱਥੇ ਨਹੀਂ ਦੇਖਣਾ, ਸਾਡੇ ਮਨ ਵਿੱਚ ਬਹੁਤ ਸਾਰੇ ਲੋਕ ਗਲਤ ਪ੍ਰਚਾਰ ਵੀ ਇੱਥੇ ਕਈ ਵਾਰ ਕਰ ਜਾਂਦੇ ਆ ਜਾਂ ਬੋਲਿਆ ਜਾਂਦਾ, ਹੋਰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਜਾਂ ਸਾਨੂੰ ਉਹਦੇ ਵਿੱਚ ਕਨਫਿਊਜ਼ਨ ਹੁੰਦੀ ਆ। ਪਰ ਅਸੀਂ ਸਿਰਫ ਤੋਂ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਅੱਗੇ ਰੱਖ ਕੇ ਆਉਣਾ ਹੈ। ਤੇ ਸਾਧ ਸੰਗਤ ਜੀ, ਮੋਰਚਾ ਜਿੰਨਾ ਮਰਜ਼ੀ ਲੰਮਾ ਚੱਲੇ, ਅਸੀਂ ਆਪਣਾ ਫਰਜ਼ ਅਦਾ ਕਰਨਾ ਹੈ। ਸੰਗਤ ਜੀ, ਇਸੇ ਕਰਕੇ ਸ਼ੁਰੂ ਤੋਂ ਰਿਹਾ, ਕੋਈ ਵੱਡੀ ਗੱਲ ਨਹੀਂ ਵੀ ਥੋੜੇ ਆਉਂਦੇ ਨੇ, ਥੋੜੇ ਆਉਂਦੇ ਨੇ। ਪਿੰਡਾਂ 'ਚ ਜੇ ਤੁਸੀਂ ਰੀਅਲਟੀ ਨਾਲ ਦੇਖੋਗੇ ਨਾ, ਤਾਂ ਅੱਜ ਵੀ ਅਸਲੀ ਸਿੱਖਾਂ ਦੇ ਜਿਹੜੇ ਘਰ ਨੇ ਨਾ, ਉਹ ਪੰਜ ਚਾਰ ਪਰਸੈਂਟ ਹੀ ਨੇ। ਜਿਹੜੇ ਨੱਬੇ ਪਰਸੈਂਟ ਲੋਕ ਨੇ ਉਹ ਉਹ ਨੇ ਜਿਨ੍ਹਾਂ ਨੂੰ ਬਸ ਇੰਨਾ ਕੁ ਪਤਾ ਕਿ ਖੁਸ਼ੀ ਵੇਲੇ ਬਾਬਾ ਜੀ ਦਾ ਸਰੂਪ ਕਰ ਲਿਆਉਣਾ, ਗਮੀ ਵੇਲੇ ਬਾਬਾ ਦਾ ਸਰੂਪ, ਉਹਨਾਂ ਨੂੰ ਹੋਰ ਕੋਈ ਜਿਹੜੇ ਅੰਦਰੋਂ ਮੁੱਦਿਆਂ ਨਾਲ ਜੁੜੇ ਹੋਏ ਨੇ ਉਹ ਪਿੰਡਾਂ 'ਚ ਪੰਜ ਸੱਤ ਬੰਦੇ ਹੀ ਹੁੰਦੇ ਆ, ਜ਼ਿਆਦਾ ਲੋਕ ਨਹੀਂ ਹੁੰਦੇ ਜਿਹੜੇ ਰੀਅਲਟੀ ਮੁੱਦੇ ਨਾਲ ਜੁੜੇ ਹੁੰਦੇ ਨੇ, ਜਿਨ੍ਹਾਂ ਨੂੰ ਦੁੱਖ ਹੁੰਦਾ ਹੈ। ਤੇ ਇਸ ਕਰਕੇ ਤੁਸੀਂ ਉਹੀ ਪੰਜ ਪੰਜ ਸੱਤ ਸੱਤ ਬੰਦੇ ਹੋ ਜਿਹੜੇ ਪਿੰਡਾਂ 'ਚ ਉੱਠ ਕੇ ਆਏ ਹੋ, ਤੇ ਤੁਸੀਂ ਸਵਾ ਸਵਾ ਲੱਖ ਵਰਗੇ ਹੋ।
ਇਸ ਕਰਕੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਆਪਾਂ ਜੁੜੇ ਰਹਿਣਾ, ਅਫਵਾਹਾਂ ਵੀ ਉੱਡਣਗੀਆਂ, ਪਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅੱਗੇ ਰੱਖ ਕੇ ਭਾਈ ਗੁਰਜੀਤ ਸਿੰਘ ਦੇ ਸੱਦੇ ਉੱਤੇ ਸਾਧ ਸੰਗਤ ਜੀ, ਜਦੋਂ ਵੀ ਇੱਥੇ ਦੀ ਜੋ ਜੋ ਕਮੇਟੀ ਹੈ, ਜੋ ਵੀ ਉਹਨਾਂ ਵੱਲੋਂ ਪ੍ਰੋਗਰਾਮ ਦੋ ਦਿਨਾਂ ਬਾਅਦ, ਚਾਰ ਦਿਨਾਂ ਬਾਅਦ ਦਿੱਤਾ ਜਾਂਦਾ ਹੈ, ਆਪਣਾ ਫਰਜ਼ ਅਦਾ ਕਰਕੇ ਦੋ ਨੂੰ ਚਾਰ ਨੂੰ ਹੋਰ ਲੈ ਕੇ ਨਾਲ ਆਈਏ। ਇਹੀ ਫਰਜ਼ ਨਿਭਾਉਂਦੇ ਰਹੋ, ਮਹਾਰਾਜ ਆਪੀ ਭਲੀ ਕਰਨਗੇ ਜੀ। ਇੰਨੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੈਂਪੂ ਭਰ ਕੇ ਲਿਆਉਂਦੀ ਆ, ਮੇਰੇ ਖਿਆਲ ਸੱਤ ਅੱਠ ਪ੍ਰੋਗਰਾਮ ਅਸੀਂ ਲਾਤੇ ਨੇ। ਟੈਂਪੂ ਭਰ ਕੇ ਇਸ ਮੋਰਚੇ ਵਿੱਚ ਆਉਂਦੀ ਆ, ਲੋਕਾਂ ਨੂੰ ਪ੍ਰੇਰਦੀ ਹੈ। ਤੇ ਸ਼ਹਿਰ ਦੀਆਂ ਬੀਬੀਆਂ, ਜਿਨ੍ਹਾਂ ਵਿੱਚ ਬੀਬੀ ਸੁਖਵਿੰਦਰ ਕੌਰ, ਹੋਰ ਦਾ ਅਸੀਂ ਨਾਂ ਨਹੀਂ ਜਾਣਦੇ, ਸੁਖਮਨੀ ਸਾਹਿਬ ਦਾ ਪਾਠ ਡੇਲੀ ਕਰਦੀਆਂ ਨੇ ਤੇ ਅੱਜ ਮੋਰਚੇ ਵਿੱਚ ਵੀ ਪੈਦਲ ਤੁਰ ਕੇ ਆਈਆਂ ਨੇ। ਅਸੀਂ ਬਹੁਤ ਧੰਨਵਾਦੀ ਹਾਂ ਬੀਬੀਆਂ ਦਾ ਕਿ ਵੱਧ ਤੋਂ ਵੱਧ ਆਓ ਆਪਾਂ ਅੱਗੇ ਲੱਗੀਏ, ਕਿਉਂਕਿ ਜਿਹੜੀ ਨੌਜਵਾਨੀ ਆ ਸਾਡੀ।
ਧੰਨਵਾਦ ਕੀਤਾ ਜਾਂਦਾ ਹੈ ਕਿ ਸਾਨੂੰ ਸਾਰਿਆਂ ਨੂੰ ਜਾਗਣਾ ਚਾਹੀਦਾ ਹੈ ਕਿ ਸਾਡਾ ਜੋ ਗਿਆਰ੍ਹਵਾਂ ਗੁਰੂ ਹੈ ਗੁਰੂ ਗ੍ਰੰਥ ਸਾਹਿਬ, ਉਹਨਾਂ ਦੀਆਂ ਥਾਂ ਥਾਂ ਤੇ ਸਾਡੇ ਧਰਮਾਂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਤਾਂ ਅਸੀਂ ਉਹਨਾਂ ਨੂੰ ਰੋਕਣਾ ਹੈ। ਰੋਕਣ ਵਾਸਤੇ ਇੱਥੇ ਅਸੀਂ ਇਕੱਠੇ ਹੁੰਦੇ ਆ ਕਿ ਕਾਨੂੰਨ ਬਣਾਓ, ਇਹ ਬੇਅਦਬੀਆਂ ਰੁਕਣ। ਜਦੋਂ ਕੋਈ ਵੀ ਸਾਡੇ ਪੰਜਾਬ ਦੀ ਆਵਾਜ਼ ਉਠਾਉਂਦਾ ਹੈ ਤਾਂ ਉਦੋਂ ਵੇਖ ਲਓ ਭਰਾਵੋ, ਉਸ ਤੇ ਪਰਚੇ ਕੀਤੇ ਜਾਂਦੇ ਨੇ। ਪਰਚਿਆਂ ਤੋਂ ਬਾਅਦ ਉਸ ਨੂੰ ਗ੍ਰਿਫਤਾਰੀਆਂ ਕਰਕੇ ਥਾਣੇ 'ਚ ਭੇਜਿਆ ਜਾਂਦਾ ਹੈ। ਜਿਹੜੇ ਬੇਅਦਬੀਆਂ ਕਰਨ ਵਾਲੇ ਨੇ ਉਹਨਾਂ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾਂਦਾ? ਨਸ਼ੇ ਵੇਚਣ ਵਾਲਿਆਂ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾਂਦਾ? ਪਰ ਤੁਹਾਡੀ ਜਿਹੜੀ ਸਿੱਖੀ ਏ, ਇਹਦੇ ਤੇ ਸਰਕਾਰ ਹਮਲਾ ਕਰਦੀ ਏ। ਹੱਕ ਸਰਕਾਰ ਤੁਹਾਨੂੰ ਦੇਣੇ ਨਹੀਂ ਚਾਹੁੰਦੀ, ਸਾਨੂੰ ਖੋਹ ਕੇ ਲੈਣੇ ਪੈਂਦੇ ਨੇ ਸਰਕਾਰ ਤੋਂ ਹੱਕ। ਕਿਵੇਂ ਖੋਹਣੇ ਪੈਂਦੇ ਨੇ? ਜੇ ਤੁਸੀਂ ਇੱਕ ਹੋ, ਇਕੱਠੇ ਹੋ। ਇੱਕ ਛੋਟੀ ਜਿਹੀ ਚਿੜੀ ਏ, ਛੋਟੀ ਜਿਹੀ ਚਿੜੀ, ਉਹ ਜੰਗਲ ਦੇ ਵਿੱਚ ਅੱਗ ਲੱਗੀ ਹੋਈ ਹੈ। ਉਹ ਚਿੜੀ ਪਾਣੀ ਦੀ ਹੁਣ ਚੁੰਝ ਕਿੱਡੀ ਕੋ ਚਿੜੀ ਦੀ, ਉਹ ਆਪਣੀ ਚੁੰਝ ਨੂੰ ਭਰ ਕੇ ਜੰਗਲ ਦੀ ਅੱਗ ਬੁਝਾ ਰਹੀ ਹੈ। ਇੱਕ ਮੂਰਖ, ਜਿਸ ਤਰ੍ਹਾਂ ਆ ਕਈ ਸਮਾਣੇ ਦੇ ਮੂਰਖ ਨੇ, ਹਜੇ ਤੱਕ ਵੀ ਉਹਨਾਂ ਨੇ ਇੱਕ ਹਾਜ਼ਰੀ ਨਹੀਂ ਲਵਾਈ। ਕੀ ਗੱਲ, ਉਹ ਗੁਰੂ ਨੂੰ ਨਹੀਂ ਮੰਨਦੇ? ਉਹ ਮੂਰਖ ਉਹਨੂੰ ਕਹਿੰਦਾ, ਨੀ ਚਿੜੀਏ, ਜਿਹੜੀ ਤੂੰ ਚੁੰਝ ਭਰ ਕੇ ਲਿਜਾਨੀ ਏ, ਭਲਾ ਅੱਗ ਬੁਝ ਜਾਏਗੀ? ਉਹ ਕਹਿੰਦੀ ਆ, ਮੂਰਖ, ਅੱਗ ਜਿੰਨੀ ਕੁ ਬੁਝੇਗੀ ਓਨੀ ਕੁ ਬੁਝੇਗੀ, ਪਰ ਮੇਰੀ ਉਸ ਲਾਈਨ 'ਚ ਹਾਜ਼ਰੀ ਆਏਗੀ ਜਿੱਥੇ ਅੱਗ ਲਾਉਣ ਵਾਲੇ, ਜਿਹੜੇ ਬੁਝਾਉਣ ਵਾਲੇ ਨੇ, ਉਹਨਾਂ ਦੇ ਵਿੱਚ ਮੇਰੀ ਹਾਜ਼ਰੀ ਆਏਗੀ।
ਬੋਲੇ ਸੋ
ਜਿਹੜਾ ਵੀ ਅੱਜ ਆਇਆ ਜਾਂ ਅੱਗੋਂ ਆਏਗਾ, ਇੱਥੇ ਤਾਂ ਤੁਹਾਡੀ ਜਿਹੜੀ ਰਜਿਸਟਰ ਤੇ ਹਾਜ਼ਰੀ ਲਿਖਣੀ ਹੈ ਨਾ, ਉਹ ਵੱਡੀ ਹਾਜ਼ਰੀ ਸਾਡੀ ਉਹ ਧਰਮ ਉਹ ਬਾਜਾਂ ਵਾਲਾ ਲਿਖ ਰਿਹਾ ਹੈ, ਉੱਥੇ ਲਿਖੀ ਜਾਣੀ ਹੈ ਤੁਹਾਡੀ ਹਾਜ਼ਰੀ। ਸੀਸ ਸਾਡਾ ਝੁਕਦਾ, ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਝੁਕਣਾ ਚਾਹੀਦਾ ਹੈ। ਸਾਡੀ ਫੌਜ ਨੂੰ ਢਾਹ ਲੱਗ ਰਹੀ ਹੈ। ਆਉਣ ਵਾਲੇ ਦਿਨਾਂ 'ਚ ਵੱਡਾ ਇਕੱਠ ਕਰ ਦਿਓ, ਪਤਾ ਲੱਗ ਜਾਏ ਸਰਕਾਰ ਨੂੰ ਕਿ ਲੋਕ ਜਾਗਦੇ ਨੇ। ਆ ਪਹਿਰੇਦਾਰ ਆਉਂਦਾ ਨਾ, ਰੋਜ਼ ਹੋਕਾ ਦਿੰਦਾ ਕਿ ਜਾਗੋ। ਕਿਸ ਵਾਸਤੇ ਦਿੰਦਾ? ਕਿ ਰਖਵਾਲੇ ਬਣੋ ਆਪਣੇ ਘਰਾਂ ਦੇ। ਅਸੀਂ ਮਾਰ ਕੇ ਤਾਲਾ ਗੁਰੂ ਘਰ ਨੂੰ ਤੇ ਆਰਾਮ ਨਾਲ ਸੌ ਜਾਂਦੇ ਆ। ਕੀ ਗੱਲ? ਗੁਰੂ ਹਾਜ਼ਰ ਨਾਜ਼ਰ ਨੇ ਸਾਡੇ, ਗਿਆਰ੍ਹਵੇਂ ਗੁਰੂ ਨੇ ਸਾਡੇ, ਸਾਨੂੰ ਸਖਤ ਪਹਿਰਾ ਦੇਣਾ ਚਾਹੀਦਾ। ਆ ਕੋਈ ਟੁੱਟਾ ਜਿਹਾ ਲੀਡਰ ਜਾਂਦਾ ਹੋਵੇ ਨਾ, ਆ ਪ੍ਰਸ਼ਾਸਨੀਆਂ ਦੇ ਆਲੇ ਦੁਆਲੇ ਹੁੰਦਾ ਹੈ, ਉਹ ਸਾਡਾ ਵੱਡਾ ਲੀਡਰ ਹੈ, ਉਹ ਗੁਰੂ ਗ੍ਰੰਥ ਸਾਡਾ ਵੱਡਾ ਲੀਡਰ ਹੈ। ਪਹਿਰੇ ਦਿਆ ਕਰੋ ਆਪਣੇ ਪਿੰਡਾਂ ਦੇ ਵਿੱਚ, ਖਬਰਦਾਰ ਹੋ ਕੇ ਪਹਿਰੇ ਦਿਆ ਕਰੋ। ਕੋਈ ਵੀ ਸਾਡਾ ਇੱਥੇ ਧਰਨੇ ਦੇ ਵਿੱਚ ਆਉਂਦਾ, ਪ੍ਰਸ਼ਾਸਨ ਨੂੰ ਵੱਡੀ ਸਾਡੀ ਚੇਤਾਵਨੀ ਹੈ, ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਨਾ ਕਰਿਓ। ਕੀ ਗੱਲ, ਤੁਹਾਡਾ ਗੁਰੂ ਨਹੀਂ? ਤੁਸੀਂ ਗੁਰੂ ਨਹੀਂ ਮੰਨਦੇ? ਤੁਹਾਡਾ ਵੀ ਉਹੀ ਗੁਰੂ ਹੈ। ਅਸੀਂ ਅੱਜ ਹੱਕਾਂ ਦੇ ਖਾਤਰ ਥਾਂ ਥਾਂ ਤੇ ਸਾਨੂੰ ਮੋਰਚੇ ਲਾਣੇ ਪੈਂਦੇ ਨੇ, ਕਦੀ ਬਾਰਡਰਾਂ ਤੇ, ਕਦੀ ਇਨਸਾਫ ਲੈਣਾ ਪੈਂਦਾ ਧਰਮ ਦਾ, ਕਦੀ ਅੰਨ ਪਿੱਛੇ ਸਾਨੂੰ ਮੋਰਚੇ ਕੀਤੇ ਦੀ ਲੜਾਈ ਲੜੀ ਜਾਂਦੀ ਹੈ। ਸਰਕਾਰ ਝੂਠੀ ਹੈ, ਕਿਸਾਨਾਂ ਨੂੰ ਕਹਿੰਦੀ ਹੈ ਕਿ ਟਰਾਲੀਆਂ ਨਾ ਲੈ ਕੇ ਆਓ, ਪੈਦਲ ਆਓ। ਕਿਸਾਨ ਪੈਦਲ ਚੱਲੇ ਨੇ ਤਾਂ ਉਹਨਾਂ ਤੇ ਵੀ ਹਮਲਾ ਕੀਤਾ ਗਿਆ। ਉਹ ਤੁਸੀਂ ਅੰਨ ਨਹੀਂ ਖਾਂਦੇ, ਕੀ ਗੱਲ? ਕਿਸਾਨ ਇੱਕ ਪੈਦਾ ਕਰਕੇ ਅੰਨ ਨੂੰ ਤਾਂ ਦੇਸਾਂ ਵਿਦੇਸਾਂ ਦੇ ਢਿੱਡ ਭਰਦਾ, ਔਰ ਸਾਡਾ ਕਿਸਾਨ ਪੇਟ ਤੇ ਹੱਥ ਧਰ ਕੇ ਭੁੱਖਾ ਕਈ ਦਿਨਾਂ ਤੋਂ ਬੈਠਾ ਹੈ। ਇਨਸਾਫ ਲੈਣ ਵਾਸਤੇ ਗੁਰੂ ਗ੍ਰੰਥ ਸਾਹਿਬ ਦਾ ਸਾਡਾ ਗੁਰਜੀਤ ਸਿੰਘ ਖਾਲਸਾ ਟਾਵਰ ਤੇ ਬੈਠਾ ਹੈ। ਉਹ ਜਾਗੋ ਮੇਰੇ ਪੰਜਾਬ ਦੇ ਲੋਕੋ, ਤੁਹਾਨੂੰ ਜਾਗਣਾ ਪਏਗਾ। ਸਰਕਾਰ ਤੁਹਾਡੀ ਆਵਾਜ਼ ਨੂੰ ਦਬਾ ਰਹੀ ਹੈ, ਪਰ ਆਵਾਜ਼ ਦਬਣੀ ਨਹੀਂ ਚਾਹੀਦੀ। ਵੱਡੀ ਬੁਲੰਦ ਕਰੋ ਆਪਣੇ ਹੱਕਾਂ ਦੀ ਖਾਤਰ। ਇਹ ਸੜਕਾਂ ਤੇ ਬਹਿਣਾ ਸਾਡਾ ਕੋਈ ਸ਼ੌਕ ਨਹੀਂ, ਅਸੀਂ ਮੰਗਤੇ ਨਹੀਂ, ਆਪਣੇ ਹੱਕਾਂ ਖਾਤਰ ਲੜ ਰਹੇ ਹਾਂ। ਮੰਗਤੇ ਕੌਣ ਨੇ? ਸਰਕਾਰ ਹੈ। ਆਉਂਦੀ ਝੋਲੀਆਂ ਕਰਕੇ ਸਾਡੇ ਹੋਟਲਾਂ।